ਵਾਹਿਗੁਰੂ ਸਾਹਿਬ ਜੀਓ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਵਾਹਿਗੁਰੂ ਸਾਹਿਬ ਸੱਚੇ ਪਾਤਸ਼ਾਹ, ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਦਾ ਹੀ ਖਾਸ ਰੂਪ ਸਾਧ ਸੰਗਤ ਜੀਓ। ਪਰਮਾਤਮਾ ਨੇ ਅੰਦਰ ਸੱਚਾ ਨਾਮ ਪੈਦਾ ਕੀਤਾ ਹੈ, ਜਿਸ ਨੂੰ ਆਪਾਂ ਪਹਿਚਾਣਿਆ ਨਹੀਂ। ਵਾਹਿਗੁਰੂ ਜੀਓ, ਆਓ ਅੱਜ ਆਪਾਂ ਸਾਧ ਸੰਗਤ ਜੀ ਦੇ ਨਾਲ ਦਾਸ ਅਮਰਿੰਦਰ ਕੌਰ ਖਾਲਸਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨਦੇ ਹੋਏ ਉਹਨਾਂ ਦੇ ਚਰਨਾਂ ਦੀ ਧੂੜ ਹਾਂ। ਕਿਰਪਾ ਕਰੀ ਰੱਖਣ ਵਾਹਿਗੁਰੂ ਜੀ, ਬੋਲਣ ਦੀ ਸਮਰੱਥ ਬੁੱਧ ਬਖਸ਼ਿਸ਼ ਕਰਨ। ਦਾਸ ਆਪ ਜੀ ਦੇ ਨਾਲ ਆਪਣੇ ਮਨ ਦੇ ਵਿਚਾਰ ਗੁਰਮਰਿਆਦਾ ਦੇ ਅਨੁਸਾਰ ਸਾਂਝੇ ਕਰਾਂਗੇ ਵਾਹਿਗੁਰੂ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀਓ, ਅੱਜ ਕੱਲ੍ਹ ਦੀ ਦੌੜ ਭੱਜ ਵਿੱਚ ਬਹੁਤ ਜ਼ਿਆਦਾ ਕੰਪੀਟੀਸ਼ਨ ਹੈ ਵਾਹਿਗੁਰੂ ਜੀ। ਹਰ ਇਨਸਾਨ ਚਾਹੁੰਦਾ ਹੈ ਕਿ ਮੇਰੇ ਕੋਲ ਬਹੁਤ ਧਨ ਦੌਲਤ ਹੋਵੇ, ਦੁਨੀਆ ਦੀ ਸਾਰੀ ਖੁਸ਼ੀਆਂ ਹੋਣ ਤੇ ਮੇਰੇ ਬੱਚੇ ਵੀ ਵੈਲ ਸੈਟਲਡ ਹੋਣ, ਦੁਨੀਆ ਦੀ ਕੋਈ ਕਮੀ ਨਾ ਰਹਿ ਜਾਵੇ। ਇੰਨੀ ਭੱਜ ਦੌੜ ਵਿੱਚ ਲੱਗਿਆ ਹੋਇਆ ਹੈ, ਮਨ ਨੂੰ ਸ਼ਾਂਤੀ ਨਹੀਂ ਹੈ ਕਿਧਰੇ ਵੀ। ਔਰ ਉਹ ਦੌੜ ਭੱਜ ਦੇ ਵਿੱਚ ਕਈਆਂ ਦੇ ਨਾਲ ਆਪਣੇ ਬੱਚਿਆਂ ਦੀ ਪ੍ਰੋਪਰਟੀ ਬਣਾਉਣ ਵਾਸਤੇ ਜਾਂ ਕੋਈ ਬਿਜ਼ਨਸ ਕਰਦਾ ਹੈ, ਆਪਣੀ ਪ੍ਰੋਪਰਟੀ ਬਣਾਉਣ ਵਾਸਤੇ ਕਈਆਂ ਦੇ ਨਾਲ ਨਾ ਇਨਸਾਫੀ ਕਰ ਜਾਂਦਾ ਹੈ ਇਨਸਾਨ ਜੋ ਹੈ ਨਾ, ਅੱਜ ਦੀ ਦੌੜ ਭੱਜ ਵਿੱਚ ਕਿਸੇ ਦਾ ਹੱਕ ਖਾ ਲੈਂਦਾ ਹੈ, ਕਿਸੇ ਦਾ ਦਿਲ ਦੁਖਾਉਂਦਾ ਹੈ, ਕਿਉਂਕਿ ਮੈਂ ਅੱਗੇ ਵੱਧ ਜਾਵਾਂ। ਭਰਾ ਭਰਾ ਦੀ ਪ੍ਰੋਪਰਟੀ ਖਾਈ ਜਾਂਦਾ ਹੈ ਔਰ ਕਈ ਵਾਰ ਇੱਕ ਘਰ ਦੇ ਬੱਚੇ ਨੂੰ ਬਹੁਤ ਦਬਾਇਆ ਜਾਂਦਾ ਹੈ, ਬਾਕੀ ਸਾਰਾ ਪਰਿਵਾਰ ਇੱਕ ਸਾਈਡ ਹੋ ਜਾਂਦਾ ਹੈ। ਭੈਣਾਂ ਭਰਾ ਵੀ ਉਹਨਾਂ ਦਾ ਪੱਖ ਪੂਰਦੇ ਹਨ। ਜੋ ਬੰਦਾ ਹਾਵੀ ਹੋ ਜਾਂਦਾ ਹੈ, ਬੁਰਾਈਆਂ ਕਰ ਕਰਕੇ ਬਹੁਤ ਹੀ ਅੱਗੇ ਤਰੱਕੀ ਕਰ ਜਾਂਦਾ ਹੈ ਔਰ ਬਾਕੀ ਦੇ ਭੈਣਾਂ ਭਰਾ ਵੀ ਉਸਦਾ ਹੀ ਸਾਥ ਨਿਭਾਉਂਦੇ ਹਨ, ਕਿਉਂਕਿ ਗੱਲ ਕਲਯੁੱਗ ਹੈ ਵਾਹਿਗੁਰੂ ਜੀ। ਕਲਯੁੱਗ ਦੇ ਵਿੱਚ ਚੜ੍ਹਦੇ ਸੂਰਜ ਨੂੰ ਸਲਾਮਾਂ ਹਨ। ਜੋ ਥੋੜ੍ਹਾ ਢਲਦਾ ਹੈ, ਜੋ ਦਸਾਂ ਨੌਆਂ ਦੀ ਕਮਾਈ ਖਾਂਦਾ ਹੈ, ਉਸ ਵੱਲ ਨੂੰ ਸਮਾਜ ਨਹੀਂ ਹੁੰਦਾ, ਉਹਦੀ ਸਾਈਡ ਨਹੀਂ ਲੈਂਦਾ ਸਮਾਜ। ਸਮਾਜ ਗਲਤ ਇਨਸਾਨ ਦੀ ਸਾਈਡ ਲੈਂਦਾ ਹੈ। ਇਸੇ ਨੂੰ ਤੇ ਕਲਯੁੱਗ ਕਿਹਾ ਗਿਆ ਹੈ ਵਾਹਿਗੁਰੂ ਜੀ। ਔਰ ਕੀ ਹੁੰਦਾ ਹੈ ਨਾ, ਜਿਹੜਾ ਗਲਤ ਕੰਮ ਕਰ ਕਰਕੇ ਤਰੱਕੀ ਕਰ ਬੈਠਦਾ ਹੈ, ਉਸ ਨੂੰ ਅੱਗੇ ਵਾਲੀ ਆਉਣ ਵਾਲੀਆਂ ਪੀੜ੍ਹੀਆਂ ਉਹਦੀਆਂ ਜਿਹੜੀਆਂ ਉਹ ਇਸ ਚੀਜ਼ਾਂ ਨੂੰ ਭੁਗਤਦੇ ਨੇ। ਉਹ ਇਨਸਾਨ ਤੇ ਆਪਣੇ ਕਰਮ ਕਰਕੇ ਚਲਾ ਜਾਂਦਾ ਹੈ ਔਰ ਉਹਦੀ ਅੱਖਾਂ ਦੇ ਸਾਹਮਣੇ ਵੀ ਕਈ ਵਾਰ ਬੱਚਿਆਂ ਨੂੰ ਭੁਗਤਣਾ ਪੈਂਦਾ ਹੈ ਔਰ ਉਸ ਤੋਂ ਬਾਅਦ ਵੀ ਆਉਣ ਵਾਲੀਆਂ ਪੀੜ੍ਹੀਆਂ ਦੀ ਉਹ ਨੀਂਹ ਪੋਲੀ ਕਰ ਜਾਂਦਾ ਹੈ, ਜੜ੍ਹਾਂ ਜੋ ਹੈ ਉਹ ਖਤਮ ਕਰ ਜਾਂਦਾ ਹੈ। ਜੋ ਹੱਕ ਦਾ ਨਹੀਂ ਖਾਂਦਾ, ਕਿਸੇ ਦਾ ਹੱਕ ਖਾਣ ਵਾਲਾ ਇਨਸਾਨ, ਨਿੰਦਿਆ ਚੁਗਲੀ ਵੈਰ ਵਿਰੋਧ ਈਰਖਾ ਰੱਖਣ ਵਾਲਾ ਇਨਸਾਨ ਜੋ ਹੈ, ਉਸ ਦੇ ਉੱਤੇ ਪਰਮਾਤਮਾ ਖੁਸ਼ ਨਹੀਂ ਹੁੰਦੇ, ਪਰ ਉਹ ਇਸ ਕਲਯੁੱਗ ਵਿੱਚ ਬਹੁਤ ਖੁਸ਼ ਹੁੰਦਾ ਹੈ। ਉਸ ਨੂੰ ਲੱਗਦਾ ਹੈ ਕਿ ਸਭ ਲੋਕ ਮੂਰਖ ਹਨ, ਮੈਂ ਚਤਰ ਸਿਆਣਾ, ਮੈਂ ਬਹੁਤ ਚਾਤਰ ਹਾਂ, ਮੈਂ ਆਪਣੀ ਚਤੁਰਾਈਆਂ ਦੇ ਨਾਲ ਬਹੁਤ ਪ੍ਰੋਪਰਟੀ ਵਧਾ ਲਈ ਹੈ, ਬਣਾ ਲਈ ਹੈ ਤੇ ਕਿਸੇ ਨੂੰ ਪਿੱਛੇ ਵੀ ਛੱਡ ਰਿਹਾ ਹਾਂ ਤੇ ਸੋਚ ਰਿਹਾ ਕਿ ਮੈਂ ਆਉਣ ਵਾਲੀਆਂ ਪੀੜ੍ਹੀਆਂ ਮਜ਼ਬੂਤ ਕਰ ਰਿਹਾ ਹਾਂ, ਬਹੁਤ ਸਾਰੀ ਪ੍ਰੋਪਰਟੀ ਬਣਾ ਰਿਹਾ ਬੱਚਿਆਂ ਦੀ। ਤੇ ਇਸ ਤਰ੍ਹਾਂ ਕਰਕੇ ਕਲਯੁੱਗ ਜੋ ਹੈ ਐਸੇ ਇਨਸਾਨ ਦੇ ਉੱਤੇ ਬਹੁਤ ਹਾਵੀ ਹੋ ਜਾਂਦਾ ਹੈ ਵਾਹਿਗੁਰੂ ਜੀ। ਔਰ ਜੋ ਦਸਾਂ ਨੌਵਾਂ ਦੀ ਕਮਾਈ ਖਾ ਰਿਹਾ ਹੈ, ਉਹ ਦਿਖਾਵਾ ਵੀ ਨਹੀਂ ਕਰਦਾ ਹੈ, ਨਿਮਾਣਾ ਹੋ ਕੇ ਰਹਿੰਦਾ ਹੈ ਔਰ ਉਹਦੇ ਵਿੱਚ ਸੰਤੁਸ਼ਟ ਹੈ, ਕਿਉਂਕਿ ਉਹ ਆਪਣੇ ਪਰਮਾਤਮਾ ਨੂੰ ਹਰ ਵੇਲੇ ਅੰਗ ਸੰਗ ਮੰਨਦਾ ਹੈ, ਪਰਮਾਤਮਾ ਤੋਂ ਡਰਦਾ ਹੈ, ਪਰਮਾਤਮਾ ਦੇ ਨਾਲ ਜੁੜਿਆ ਰਹਿੰਦਾ ਹੈ ਤੇ ਉਸ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਜੋ ਹਨ ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਜੋ ਪਰਮਾਤਮਾ ਦੀ ਬਾਣੀ ਨੂੰ ਸਮਝਦਾ ਹੈ, ਉਹ ਮਜ਼ਬੂਤ ਹੋ ਜਾਂਦੀਆਂ ਹਨ। ਪਰ ਹਮੇਸ਼ਾ ਅੱਛੇ ਇਨਸਾਨ ਬਣੇ ਰਹਿਣਾ ਚਾਹੀਦਾ ਹੈ।
ਵਾਹਿਗੁਰੂ ਜੀ, ਇਸ ਤਰ੍ਹਾਂ ਦੀ ਭੱਜ ਦੌੜ ਦੇ ਵਿੱਚ ਆਪਾਂ ਗੁਰਬਾਣੀ ਵੀ ਪੜ੍ਹਦੇ ਹਾਂ। ਹਿੰਦੂ ਲੋਕ ਫਟਾਫਟ ਅਗਰਬੱਤੀ ਲਗਾ ਕੇ, ਤਿਲਕ ਲਗਾ ਕੇ ਉਹ ਵੀ ਦੌੜ ਜਾਂਦੇ ਹਨ ਡਿਊਟੀਆਂ ਤੇ। ਪਰ ਆਪਾਂ ਹਿਰਦੇ ਰੂਪੀ ਜੋ ਹੈ ਨਾ, ਹਿਰਦੇ ਰੂਪੀ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਨਹੀਂ ਮੰਨਦੇ ਔਰ ਨਾ ਹੀ ਡਰਦੇ ਹਾਂ। ਔਰ ਕੁਛ ਲੋਕ ਹੁੰਦੇ ਹਨ ਜੋ ਬਾਣੀ ਵੀ ਨਹੀਂ ਪੜ੍ਹਦੇ, ਕੁਛ ਨਹੀਂ, ਨਾ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਹੈ ਔਰ ਉਹ ਹੱਕ ਦੀ ਖਾਂਦੇ ਹਨ, ਸੱਚੇ ਇਨਸਾਨ ਹਨ ਤੇ ਪਰਮਾਤਮਾ ਉਹਨਾਂ ਤੇ ਵੀ ਟੁੱਟ ਪੈਂਦਾ ਹੈ। ਉਹਨਾਂ ਨੂੰ ਵੀ ਦੁਨੀਆ ਦੀ ਸਾਰੀ ਖੁਸ਼ੀਆਂ ਨਸੀਬ ਹੋ ਜਾਂਦੀਆਂ ਹਨ, ਕਿਉਂਕਿ ਉਹ ਪਰਮਾਤਮਾ ਤੋਂ ਡਰਦਾ ਹੈ। ਕਈ ਵਾਰ ਉਹ ਆਪਣੀ ਸਿਹਤ ਪੱਖੋਂ ਨਹੀਂ ਜੁੜ ਪਾਉਂਦਾ, ਕਈ ਵਾਰ ਉਹ ਘਰ ਦੀਆਂ ਪਰੇਸ਼ਾਨੀਆਂ ਦੇ ਪੱਖੋਂ ਨਹੀਂ ਜੁੜ ਪਾਉਂਦਾ, ਬਾਣੀ ਨਹੀਂ ਪੜ੍ਹ ਪਾਉਂਦਾ, ਕੋਈ ਮਜਬੂਰੀ ਹੋ ਸਕਦੀ ਹੈ, ਪਰ ਉਹ ਹਰ ਵੇਲੇ ਡਰਦਾ ਹੈ, ਸੇਵਾ ਕਰਦਾ ਹੈ, ਭਾਵਨਾ ਰੱਖਦਾ ਹੈ। ਹਰ ਕੰਮ ਕਰਨ ਤੋਂ ਪਹਿਲਾਂ ਉਸਦੇ ਵਿੱਚ ਪਰਮਾਤਮਾ ਦੀ ਨਾਮ ਦੀ, ਬਾਣੀ ਦੀ ਭਾਵਨਾ ਰੱਖ ਕੇ ਫਿਰ ਕਾਰਜ ਕਰਦਾ ਹੈ। ਇਸ ਕਰਕੇ ਉਸਦੇ ਕਾਰਜਾਂ ਵਿੱਚ ਬਰਕਤ ਹੁੰਦੀ ਹੈ ਵਾਹਿਗੁਰੂ ਜੀ। ਔਰ ਜੋ ਤੇਜ਼ ਇਨਸਾਨ, ਚਤਰ ਇਨਸਾਨ ਆਪਣੇ ਆਪ ਨੂੰ ਕਹਿਲਾਉਂਦਾ ਹੈ, ਉਹ ਸਾਰੇ ਕਾਰਜ ਵੀ ਕਰਦਾ ਹੈ ਤੇ ਪਰ ਉਸਦੇ ਮਨ ਨੂੰ ਸੰਤੁਸ਼ਟੀ ਨਹੀਂ ਹੁੰਦੀ। ਉਸਦੀ ਰਾਤ ਦੀ ਨੀਂਦ ਵੀ ਉਸਦੀ ਹਰਾਮ ਹੁੰਦੀ ਹੈ। ਉਹਨੂੰ ਪਤਾ ਹੈ ਮੈਂ ਗਲਤ ਕਰ ਰਿਹਾ ਹਾਂ, ਅੱਛਾ ਨਹੀਂ ਕਰ ਰਿਹਾ ਕਿਸੇ ਦੇ ਨਾਲ। ਚਲੋ ਵਾਹਿਗੁਰੂ ਜੀ, ਇਹ ਤੇ ਦੁਨਿਆਵੀ ਗੱਲਾਂ ਹੋ ਗਈਆਂ। ਹੁਣ ਆਪਾਂ ਗੱਲ ਕਰਦੇ ਹਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਆਪ ਨੇ ਸੁਣਿਆ, ਪੜ੍ਹਿਆ, ਉਹਨਾਂ ਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੂਰੀ ਦਾ ਨਿਚੋੜ ਹੀ ਇੱਕ ਹੈ, ਸ਼ਬਦ ਵਿੱਚ ਮਰੋ, ਸ਼ਬਦ ਵਿੱਚ ਮਰਨਾ ਸਿੱਖ ਜਾਓ। ਜੋ ਆਪਾਂ ਇੰਨੀਆਂ ਬਾਣੀਆਂ ਪੜ੍ਹਦੇ ਹਾਂ, ਕਈ ਵਾਰ ਆਪਾਂ ਸੋਚਦੇ ਹਾਂ ਕਿ ਬਹੁਤ ਸਾਰੇ ਸੁਖਮਨੀ ਸਾਹਿਬ ਦੇ ਪਾਠ ਕਰਕੇ ਤੇ ਸਾਡੇ ਆਹ ਵਾਲੇ ਕਾਰਜ ਰਾਸ ਹੋ ਜਾਣ, ਉਹ ਵਾਲੇ ਕਾਰਜ ਰਾਸ ਹੋ ਜਾਣ। ਆਪਾਂ ਦੁਨਿਆਵੀ ਮੰਗਾਂ ਮੰਗਦੇ ਹਾਂ ਗੁਰੂ ਘਰ ਜਾ ਕੇ। ਆਪਾਂ ਕਦੀ ਵੀ ਵਾਹਿਗੁਰੂ ਜੀ ਇਹ ਨਹੀਂ ਸੋਚਦੇ ਕਿ ਪਰਮਾਤਮਾ ਤੁਸੀਂ ਮੈਨੂੰ ਸਭ ਕੁਛ ਦਿੱਤਾ ਹੈ, ਮੈਂ ਤੁਹਾਡੇ ਲਈ ਤੁਹਾਨੂੰ ਦਰਸ਼ਨ ਕਰਨਾ ਚਾਹੁੰਦਾ ਹਾਂ, ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹਾਂ, ਮੈਂ ਇੱਧਰ ਉੱਧਰ ਭਟਕ ਰਿਹਾ ਹਾਂ, ਮੇਰਾ ਜੀਵਨ ਤੁਹਾਡੇ ਬਗੈਰ ਵਿਅਰਥ ਹੈ। ਵਾਹਿਗੁਰੂ ਜੀ, ਤੁਸੀਂ ਮੈਨੂੰ ਸਾਰੀ ਖੁਸ਼ੀਆਂ ਦਿੱਤੀਆਂ, ਪਰ ਹੁਣ ਤੁਸੀਂ ਮੈਨੂੰ ਆਪਣੇ ਦਰਸ਼ਨ ਦਿਓ। ਤੁਸੀਂ ਕਿੱਥੇ ਹੋ? ਤੁਸੀਂ ਬਹੁਤ ਨਜ਼ਦੀਕ ਹੋ ਪਰ ਮੈਨੂੰ ਨਹੀਂ ਦੇਖਦੇ।
ਕਿਉਂਕਿ ਇਨਸਾਨ ਤੋਂ ਸਿਰਫ ਇੱਕ ਗਿੱਠ ਦੂਰੀ ਤੇ ਹੀ ਪਰਮਾਤਮਾ ਆਪਣੇ ਕੋਲ ਹੀ ਹੁੰਦੇ ਨੇ, ਪਰ ਸਾਡੇ ਵਿੱਚ ਇੱਕ ਦੀਵਾਰ ਹੈ ਹੰਕਾਰ ਦੀ, ਨਿੰਦਿਆ ਦੀ, ਵੈਰ ਵਿਰੋਧ, ਈਰਖਾ ਦੀ। ਇਹ ਜੋ ਸਾਡੇ ਅੰਦਰ ਪੰਜ ਚੋਰ ਕੁੱਟ-ਕੁੱਟ ਕੇ ਭਰੇ ਹਨ ਨਾ, ਉਹਨਾਂ ਦੀ ਵੀ ਉੱਥੇ ਡਿਊਟੀ ਲਗਾਈ ਹੋਈ ਹੈ ਕਿ ਤੁਸੀਂ ਵੀ ਸੱਜਣ ਪਿਆਰੇ ਨੂੰ ਨਾਮ ਨਹੀਂ ਜਪਣ ਦੇਣਾ। ਇੱਥੇ ਸਾਡੀ ਪ੍ਰੀਖਿਆ ਹੁੰਦੀ ਹੈ, ਜੋ ਸਾਡਾ ਮਨ ਫੁਰਨਿਆਂ ਵਿੱਚ ਨਾ ਜਾਵੇ, ਇੱਕ ਮਨ ਇੱਕ ਚਿੱਤ ਹੋ ਕੇ ਅਸੀਂ ਬਾਣੀ ਪੜ੍ਹ ਸਕੀਏ, ਬਾਣੀ ਨੂੰ ਸਮਝ ਸਕੀਏ। ਜਦੋਂ ਅਸੀਂ ਪਰਮਾਤਮਾ ਨੂੰ ਮਿਲਣ ਵਾਸਤੇ ਬਾਣੀ ਪੜ੍ਹਦੇ ਹਾਂ ਜਾਂ ਪਰਮਾਤਮਾ ਨੂੰ ਮਿਲਣ ਵਾਸਤੇ ਗੁਰੂ ਘਰ ਜਾਂਦੇ ਹਾਂ, ਅਰਦਾਸ ਬੇਨਤੀ ਵੀ ਉਹਨਾਂ ਨੂੰ ਮਿਲਣ ਲਈ ਕਰਦੇ ਹਾਂ, ਤੇ ਉਸ ਦਾ ਆਨੰਦ ਹੀ ਕੁਛ ਔਰ ਹੈ ਵਾਹਿਗੁਰੂ ਜੀ। ਸਾਡੇ ਰੋਮ ਰੋਮ ਦੇ ਵਿੱਚ ਪਰਮਾਤਮਾ ਨੂੰ ਮਿਲਣ ਦੀ ਚਾਹਤ ਪੈਦਾ ਹੋ ਜਾਂਦੀ ਹੈ ਕਿ ਵਾਹਿਗੁਰੂ ਜੀ, ਮੈਂ ਕੀ ਗੁਨਾਹ ਕੀਤਾ ਹੈ, ਵਾਹਿਗੁਰੂ ਮੇਰੇ ਬਖਸ਼ ਦੋ ਗੁਨਾਹ, ਆਪ ਬਖਸ਼ਣਹਾਰ ਹੋ। ਹਮ ਪਾਪੀ हैं ਸੱਚੇ ਪਾਤਸ਼ਾਹ, ਆਪ ਹਮਾਰੇ ਪਾਪ ਜੋ ਹੈ ਉਹ ਬਖਸ਼ ਦੋ, ਪਾਪ ਧੋ ਦਿਓ, ਆਪ ਜੀ ਦੇ ਤੱਕ ਜਿਹੜਾ ਰਸਤਾ ਹੈ ਉਹ ਕਲੀਅਰ ਕਰੋ ਵਾਹਿਗੁਰੂ ਜੀ। ਮੇਰਾ ਜੋ ਜੀਵਨ ਹੈ ਉਸ ਨੂੰ ਸਫਲ ਕਰੋ। ਜਿਸ ਤਰ੍ਹਾਂ ਤੁਹਾਨੂੰ ਪਸੰਦ ਹੈ, ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ, ਮੈਂ ਉਸ ਤਰ੍ਹਾਂ ਦਾ ਇਨਸਾਨ ਬਣ ਜਾਵਾਂ। ਮੈਂ ਆਪਣੇ ਆਪ ਨੂੰ ਕਹਾਂ ਕਿ ਹਮ ਨਹੀਂ ਅੱਛੇ, ਬੁਰਾ ਨਹੀਂ ਕੋਏ। ਕਈ ਵਾਰੀ ਆਪਾਂ ਅਰਦਾਸ ਕਰਦੇ ਵੈਰੀ ਦੁਸ਼ਮਣਾਂ ਵਾਸਤੇ, ਪਰ ਵਾਹਿਗੁਰੂ ਜੀ ਅਰਦਾਸ ਤੋਂ ਬਾਅਦ ਆਪਾਂ ਇਹ ਕਰਦੇ ਆ ਕਿ ਸਾਡਾ ਕੋਈ ਬੁਰਾ ਚਾਹੁੰਦਾ ਹੈ ਜਾਂ ਸਾਡਾ ਕੋਈ ਇੱਦਾਂ ਕਰਦਾ ਹੈ, ਉੱਦਾਂ ਕਰਦਾ ਹੈ, ਉਸ ਨਾਲ ਉਸਨੂੰ ਆਪ ਪਛਾਣੋ। ਪਰ ਆਪਾਂ ਇਹ ਵੀ ਨਾਲ ਅਰਦਾਸ ਜ਼ਰੂਰ ਕਰੀਏ ਕਿ ਮੈਂ ਕਿਸੇ ਦਾ ਬੁਰਾ ਨਾ ਕਰਾਂ, ਮੈਂ ਕਿਸੇ ਦੀ ਨਿੰਦਿਆ ਚੁਗਲੀ ਨਾ ਕਰਾਂ, ਮੈਂ ਕਿਸੇ ਨਾਲ ਈਰਖਾ ਨਾ ਕਰਾਂ, ਮੈਂ ਵੈਰ ਵਿਰੋਧ ਨਾ ਕਰਾਂ, ਮੈਂ ਨਹੀਂ ਚੰਗਾ, ਬਾਕੀ ਸਭ ਚੰਗੇ ਆ। ਉਹ ਜਿਹੜਾ ਮੇਰਾ ਦੁਸ਼ਮਣ ਹੈ ਨਾ, ਜਿਹੜਾ ਮੈਨੂੰ ਈਰਖਾ ਕਰ ਰਿਹਾ ਹੈ, ਉਹ ਵੀ ਚੰਗਾ ਹੈ ਵਾਹਿਗੁਰੂ ਜੀ, ਮੈਂ ਨਹੀਂ ਚੰਗਾ। ਉਸ ਦੇ ਵਿੱਚ ਵੀ ਬਹੁਤ ਸਾਰੇ ਗੁਣ ਹੋਣਗੇ, ਮੇਰੇ ਵਿੱਚ ਹੀ ਗੁਣ ਨਹੀਂ ਹੈ ਜੋ ਮੈਨੂੰ ਕੋਈ ਪਸੰਦ ਨਹੀਂ ਕਰਦਾ। ਮੇਰੇ ਦੁਸ਼ਮਣ ਜ਼ਿਆਦਾ ਹਨ, ਮੇਰੇ ਸੱਜਣ ਘੱਟ ਹਨ, ਕਿਉਂਕਿ ਮੈਂ ਨਹੀਂ ਅੱਛਾ। ਮੇਰੇ ਪਰਮਾਤਮਾ, ਮੇਰਾ ਭਾਂਡਾ ਜਿਹੜਾ ਹੈ ਨਾ, ਇਹ ਮਨ ਰੂਪੀ ਭਾਂਡਾ ਮਾਂਜ ਦੋ, ਕਿਰਪਾ ਕਰੋ ਵਾਹਿਗੁਰੂ ਜੀ। ਇਹ ਜੋ ਦੇਹ ਹੈ ਮੇਰੀ, ਇਹ ਸੱਚੇ ਪਾਤਸ਼ਾਹ ਵਿਅਰਥ ਹੈ ਜੇ ਆਪਕੋ ਨਹੀਂ ਮਿਲੀ। ਸੱਚੇ ਪਾਤਸ਼ਾਹ, ਤੁਹਾਡੇ ਦਰਸ਼ਨਾਂ ਦੇ ਲਈ ਇਹ ਸੇਵਕ ਤਿਲ ਤਿਲ ਮਰ ਰਿਹਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰੋ, ਕਿੰਨੀ ਕੁ ਪ੍ਰੀਖਿਆ ਲਓਗੇ ਵਾਹਿਗੁਰੂ ਜੀ, ਪ੍ਰੀਖਿਆ ਖਤਮ ਕਰੋ, ਆਪ ਆਪਣੇ ਦਰਸ਼ਨ ਦਿਦਾਰੇ ਦਿਓ। ਆਪਨੇ ਸਭਨਾਂ ਨੂੰ ਦਰਸ਼ਨ ਦਿੱਤੇ ਵਾਹਿਗੁਰੂ ਜੀ। ਉਹ ਧੰਨ ਨੇ, ਉਹ ਧੰਨ ਨੇ ਉਹ ਸੰਤ ਰੂਪੀ ਸਾਡੇ ਜੋ ਸੰਤ ਹਨ, ਬ੍ਰਹਮ ਗਿਆਨੀ ਹਨ, ਉਹ ਧੰਨ ਸਨ ਸੱਚੇ ਪਾਤਸ਼ਾਹ, ਔਰ ਧੰਨ ਹੈ, ਧੰਨ ਹੋ ਰਹੇ ਹਨ। ਅੱਜ ਵੀ ਹੈ ਪਵਿੱਤਰ ਆਤਮਾਵਾਂ ਜੋ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਦੇ ਹਨ ਔਰ ਆਪ ਜੀ ਦੇ ਦਰਸ਼ਨ ਦੀਦਾਰ ਕਰ ਚੁੱਕੇ ਹਨ। ਸੱਚੇ ਪਾਤਸ਼ਾਹ ਜੀ, ਦਾਸ ਨੂੰ ਮਤਲਬ ਇਸ ਤਰ੍ਹਾਂ ਤੁਸੀਂ ਅਰਦਾਸ ਕਰਨੀ ਹੈ ਕਿ ਮੈਨੂੰ ਵੀ ਕਿਰਪਾ ਕਰੋ, ਮੈਂ ਆਪ ਜੀ ਦੇ ਸੱਚੇ ਦਰਸ਼ਨ ਕਰ ਸਕਾਂ। ਵਾਹਿਗੁਰੂ ਜੀ, ਇਨਸਾਨ ਗੁਰੂ ਘਰ ਜਾਂਦਾ ਹੈ, ਉੱਥੇ ਅਰਦਾਸ ਅਗਰ ਨਹੀਂ ਸੁਣੀ ਜਾਂਦੀ, ਕਈ ਲੋਕ ਮੇਰੇ ਵਰਗੇ ਮਨਮੱਤ ਹੁੰਦੇ ਨੇ, ਉਹ ਸੋਚਦੇ ਨੇ ਕਿ ਗੁਰੂ ਘਰ ਆਪਾਂ 40 ਦਿਨ ਜਾਣਾ ਹੈ, 10 ਦਿਨ ਜਾਣਾ ਹੈ, 2 ਮਹੀਨੇ ਜਾਣਾ ਹੈ, ਤੇ ਆਹ ਵਾਲਾ ਮੇਰਾ ਕਾਰਜ ਵਾਹਿਗੁਰੂ ਕਰ ਦੇਣਾ, ਮੈਂ ਤੁਹਾਡੇ ਸੇਵਾ ਕਰੂੰਗਾ, ਮੈਂ ਤੁਹਾਡੇ ਦਰਸ਼ਨ ਕਰੂੰਗਾ, ਮੈਂ ਤੁਹਾਡੇ ਇੰਨੇ ਜਪਜੀ ਸਾਹਿਬ ਕਰੂੰ, ਸੁਖਮਨੀ ਸਾਹਿਬ ਜੀ ਕਰੂੰਗਾ, ਵਾਹਿਗੁਰੂ ਜੀ ਮੇਰੀਆਂ ਸਾਰੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰ ਦੇਣਾ। ਪਰ ਜਦੋਂ ਉਹ ਜਾਂਦਾ ਹੈ, ਉਹਦੀ ਅਰਦਾਸਾਂ ਪੂਰੀਆਂ ਨਹੀਂ ਵੀ ਹੁੰਦੀਆਂ। ਉਹ ਕੀ ਕਰਦਾ, ਉਹ ਦਰ ਛੱਡ ਕੇ ਫਿਰ ਕਹਿੰਦਾ ਮੈਂ ਹੁਣ ਪੰਡਿਤ ਜੀ ਕੋਲ ਚਲਾ ਜਾਂਦਾ। ਪੰਡਿਤ ਜੀ ਕਹਿ ਦਿੰਦੇ ਨੇ, ਗੁਰੂ ਦੇ ਪਿਆਰਿਓ ਧਿਆਨ ਨਾਲ ਸੁਣੋ, ਪੰਡਿਤ ਜੀ ਨੇ ਕਹਿ ਦੇਣਾ ਹੈ ਕਿ ਤੁਸੀਂ ਕੀ ਕਰੋ ਕਿ ਆ ਨਾ ਇੰਨੇ ਦਿਨ ਕਾਲੇ ਕੁੱਤੇ ਨੂੰ ਰੋਟੀ ਪਾ ਦਿਓ, ਇੰਨੇ ਦਿਨ ਤੁਸੀਂ ਤਵੇ 'ਤੇ ਸਰ੍ਹੋਂ ਦੇ ਤੇਲ ਨਾਲ ਚੋਪੜ ਕੇ ਰੋਟੀ ਉੱਥੇ ਪਾ ਦਿਓ, ਉਸਨੂੰ ਖਿਲਾ ਦਿਓ, ਉੱਥੇ ਕਾਲੇ ਤਿਲ ਪਾ ਦਿਓ, ਉੱਥੇ ਤੁਸੀਂ ਮਾਂਹ ਦੀ ਦਾਲ ਚੜ੍ਹਾ ਦਿਓ, ਹੈ ਨਾ। ਉਹਨਾਂ ਨੇ ਕਈ ਮੰਦਰਾਂ 'ਚ ਤੁਹਾਨੂੰ ਭੇਜਣਾ ਹੈ। ਕੋਈ ਔਰਤ ਸੀ ਜੋ ਆਪਣੇ ਬੱਚੇ ਦੇ ਸ਼ਨੀ ਦੇ ਗ੍ਰਹਿ ਵਾਸਤੇ ਪੰਡਤ ਦੇ ਕੋਲ ਗਈ ਹੈ ਤੇ ਉਹ ਪੂਰੀ ਲਾਈਫ ਇੱਦਾਂ ਕੱਢ ਦਿੰਦੀ ਹੈ ਪੰਡਤਾਂ ਕੋਲ ਜਾ ਜਾ ਕੇ। ਬੱਚੇ ਦੇ ਲਈ ਕਿਸੇ ਨੇ ਵਹਿਮ ਪਾ ਦਿੱਤਾ ਕਿ ਇਸ ਬਹੁਤ ਸਾਰੇ ਕਸ਼ਟ ਆਉਂਦੇ ਨੇ ਤੇ ਹਰ ਮਾਂ ਚਾਹੁੰਦੀ ਹੈ ਕਿ ਮੇਰੇ ਦੁਨੀਆ ਦੇ ਸਾਰੇ ਮੇਰੀ ਖੁਸ਼ੀਆਂ ਮੇਰੇ ਬੱਚੇ ਨੂੰ ਮਿਲ ਜਾਣ, ਪਰ ਇਸ ਨੂੰ ਖਰੋਚ ਤੱਕ ਨਾ ਆਵੇ। ਉਹ ਸਾਰੇ ਦਰਾਂ 'ਤੇ ਜਾਂਦੀ ਹੈ ਕਿ ਕਿਤੋਂ ਤੋਂ ਮੇਰੇ ਦਰ 'ਤੇ, ਕਿਸੇ ਦਰ ਤੋਂ ਤਾਂ ਮੇਰੀ ਖੁਸ਼ੀਆਂ ਮੈਨੂੰ ਮੇਰੇ ਪੁੱਤਰ ਨੂੰ ਮਿਲ ਜਾਣ। ਇਸ ਤਰ੍ਹਾਂ ਕਰਕੇ ਉਹ ਬਹੁਤ ਹੀ ਜਾਂਦੀ ਰਹਿੰਦੀ ਹੈ ਤੇ ਇੱਕ ਦਿਨ ਉਹ ਪੰਡਤ ਜੀ ਨੂੰ ਕਹਿੰਦੀ ਹੈ ਕਿ ਜਿਹੜਾ ਤੁਸੀਂ ਪ੍ਰਸ਼ਾਦਾ ਕਿਹਾ ਸੀ ਵੀ ਸਰ੍ਹੋਂ ਦੇ ਤੇਲ ਵਿੱਚ ਪਕਾ ਕੇ ਤੇ ਕਾਵਾਂ ਨੂੰ ਪਾਉਣਾ ਹੈ, ਤੇ ਮੈਂ ਨਾ ਬੱਚੇ ਦੇਣ ਵਾਲੀ ਕੁੱਤੀ ਨੂੰ ਪਾ ਦਿੱਤੇ। ਵਾਹਿਗੁਰੂ ਜੀ, ਪੰਡਤ ਜੀ ਸਹੀ ਕੀਤਾ ਨਾ ਮੈਂ? ਉਹ ਕਹਿੰਦੇ ਨਾ ਬੀਬੀ, ਅੱਛਾ ਨਹੀਂ ਕੀਤਾ, ਉਸਦੇ ਕੁੱਤੇ ਮਰ ਵੀ ਸਕਦੇ ਹਨ, ਜੇ ਪੇਟ ਦੇ ਵਿੱਚ ਸੀ ਉਸਦੇ ਬੱਚੇ ਮਰ ਸਕਦੇ ਹਨ। ਵਾਹਿਗੁਰੂ ਜੀ, ਉਸ ਔਰਤ ਨੂੰ ਸੋਝੀ ਆਈ ਵੀ ਪੰਡਤ ਜੀ ਕਹਿ ਦਿੰਦੇ ਆ ਮੈਂ ਕਰ ਦਿੰਦੀ ਹਾਂ, ਪਰ ਇਸ ਇੰਨੀ ਕੁ ਗੱਲ ਦੇ ਨਾਲ ਉਸਦੇ ਕੁੱਤਿਆਂ ਦੀ ਮੌਤ ਹੋ ਸਕਦੀ ਹੈ। ਮੈਂ ਇੰਨਾ ਵੱਡਾ ਪਾਪ ਕਰ ਰਹੀ ਹਾਂ। ਪੰਡਤ ਜੀ ਤਾਂ ਮੈਨੂੰ ਕਹਿ ਦਿੰਦੇ ਨੇ ਮੈਂ ਇੰਨਾ ਵੱਡਾ ਪਾਪ ਕਰ ਰਹੀ ਹਾਂ, ਮੈਨੂੰ ਤਾਂ ਸਮਝ ਹੀ ਨਹੀਂ। ਉਸਦੇ ਕੁੱਤੇ ਮਰ ਸਕਦੇ ਨੇ ਜਾਂ ਮੈਂ ਕਾਵਾਂ ਨੂੰ ਪਾਉਂਦੀ, ਉਹਨਾਂ ਨੂੰ ਵੀ ਕੋਈ ਜਾਨਲੇਵਾ ਕੁਛ ਨੁਕਸਾਨ ਹੋ ਸਕਦਾ ਹੈ। ਉਸ ਔਰਤ ਨੂੰ ਸੋਝੀ ਆਈ ਕਿ ਮੈਂ ਆਪਣੇ ਬੱਚੇ ਦੀ ਖੁਸ਼ੀਆਂ ਪਾਉਣ ਵਾਸਤੇ ਕਿਸੇ ਦੇ ਬੱਚੇ ਦੀ ਜਾਨ ਲੈ ਰਹੀ ਹਾਂ, ਇਹ ਤੇ ਭਲਾ ਨਾ ਹੋਇਆ, ਇਹ ਤੇ ਠੀਕ ਨਹੀਂ ਹੋਇਆ ਕੰਮ। ਉਸ ਔਰਤ ਨੇ ਉਸ ਤੋਂ ਬਾਅਦ ਪੰਡਤਾਂ ਕੋਲ ਜਾਣਾ ਛੱਡ ਕੇ ਗੁਰਬਾਣੀ ਦੇ ਨਾਲ ਜੁੜ ਗਈ, ਕਿਉਂਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਨੇ ਕਿਸੇ ਦਾ ਵੀ ਕਦੇ ਬੁਰਾ ਨਹੀਂ ਕੀਤਾ। ਵਾਹਿਗੁਰੂ ਜੀ, ਬਾਣੀ ਸਰਬੱਤ ਦਾ ਭਲਾ ਮੰਗਦੀ ਹੈ। ਉਹ ਆਪਣੇ ਸੇਵਕ ਦੇ ਕਾਰਜ ਵੀ ਰਾਸ ਕਰਦੇ ਹਨ ਗੁਰੂ ਗ੍ਰੰਥ ਸਾਹਿਬ ਜੀ, ਔਰ ਔਰਨਾਂ ਦਾ ਵੀ ਭਲਾ ਕਰਦੇ ਹਨ। ਵਾਹਿਗੁਰੂ ਜੀ, ਆਪਾਂ ਕਿਸੇ ਨੂੰ ਵੀ ਬੁਰਾ ਨਹੀਂ ਕਹਿੰਦੇ, ਸਾਰੇ ਗੁਰੂ ਬੜੇ ਚੰਗੇ ਆ, ਪੰਡਤ ਜੀ ਵੀ ਚੰਗੇ ਆ, ਪਰ ਉਹਨਾਂ ਨੇ ਆਪਣੀ ਵਿਧੀ ਦੇ ਅਨੁਸਾਰ ਮਤਲਬ ਬੀਬੀ ਜੀ ਨੂੰ ਜੋ ਵੀ ਉਹਨਾਂ ਨੂੰ ਲੱਗਿਆ ਮੰਤਰ ਪੜ੍ਹ ਕੇ, ਤੂੰ ਮਾਤਾ ਜੀ ਇੱਦਾਂ ਕਰੀ, ਉੱਦਾਂ ਕਰੀ। ਤੇ ਇੱਕ ਵਾਰੀ ਇੱਕ ਬੀਬੀ ਨੇ ਕਿਹਾ ਕਿ ਪੰਡਤ ਜੀ, ਵੈਸੇ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਪਰ ਮੈਂ ਤੁਹਾਡੇ ਕੋਲ ਆਈ ਹਾਂ, ਬੱਚੇ ਦਾ ਟੇਵਾ ਦਿਖਾਉਣਾ ਸੀ, ਬਣਾਇਆ ਹੋਇਆ ਸੀ, ਬੱਚੇ ਦੇ ਥੋੜ੍ਹੇ ਕੰਮਾਂ 'ਚ ਰੁਕਾਵਟਾਂ ਪੈ ਰਹੀਆਂ, ਮੈਂ ਤੁਹਾਨੂੰ ਟੇਵਾ ਦਿਖਾ ਦਿੰਦੀ ਹਾਂ। ਵੈਸੇ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ ਤੇ ਤੁਹਾਡੇ ਕੋਲ ਅਸੀਂ ਉਂਝ ਹੀ ਆਏ ਹਾਂ ਵੀ ਥੋੜ੍ਹਾ ਪੁੱਛ ਲਈਏ ਪੰਡਤ ਜੀ ਨੂੰ, ਤੇ ਬਾਕੀ ਜੋ ਵੀ ਤੁਸੀਂ ਦੱਸੋਗੇ ਅਸੀਂ ਬਾਣੀ ਪੜ੍ਹ ਕੇ ਹੀ ਉਹ ਗਰੋਹ ਟਾਲਾਂਗੇ। ਤੇ ਪੰਡਤ ਜੀ ਨੇ ਅੱਗੋਂ ਪਤਾ ਕੀ ਕਿਹਾ? ਪੰਡਤ ਜੀ ਕਹਿੰਦੇ ਵੀ ਜੇ ਮਾਤਾ ਤੇਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁਛ ਹੁੰਦਾ ਤੇ ਤੂੰ ਮੇਰੇ ਕੋਲ ਕਿਉਂ ਆਉਂਦੀ? ਉਸ ਔਰਤ ਨੂੰ ਵੀ ਠੇਸ ਪਹੁੰਚੀ ਵਾਹਿਗੁਰੂ ਜੀ। ਉਸ ਨੂੰ ਇਸ ਤਰ੍ਹਾਂ ਲੱਗਿਆ ਮੇਰੇ ਪਿਓ ਦੀ ਪੱਗ ਨੂੰ ਕਿਸੇ ਨੇ ਹੱਥ ਪਾ ਲਿਆ ਹੋਵੇ ਜਿਵੇਂ। ਉਹ ਫਿਰ ਦੁਬਾਰਾ ਕਦੀ ਪੰਡਤਾਂ ਕੋਲ ਨਹੀਂ ਗਈ। ਇਸ ਤਰ੍ਹਾਂ ਪਰਮਾਤਮਾ ਹਰ ਜਗ੍ਹਾ ਹਾਜ਼ਰ ਨਾਜ਼ਰ ਹੋ ਕੇ ਆਪਣੇ ਸੇਵਕਾਂ ਨੂੰ ਪ੍ਰਤੱਖ ਦਿਖਾ ਦਿੰਦੇ ਹਨ। ਤਲੀ ਤੇ ਸਰ੍ਹੋਂ ਜਿਵੇਂ ਜੰਮ ਜਾਂਦੀ ਹੈ ਨਾ, ਇਸ ਤਰ੍ਹਾਂ ਉਸ ਔਰਤ ਨੂੰ ਵੀ ਉਹਨਾਂ ਨੇ ਹੀ ਦਿਖਾਇਆ ਕਿ ਤੂੰ ਗਲਤ ਕਰ ਰਹੀ ਹਾਂ, ਤੂੰ ਆਪਣੇ ਬੱਚੇ ਦੇ ਵਾਸਤੇ, ਬੱਚੇ ਦੇ ਭਲੇ ਵਾਸਤੇ ਕਿਸੇ ਕੁੱਤੇ ਦੇ ਬੱਚਿਆਂ ਦੀ ਜਾਨ ਲੈ ਰਹੀ ਹਾਂ ਜਾਂ ਕਿਸੇ ਦਾ ਵੀ ਬੁਰਾ ਕਰ ਰਹੀ ਹਾਂ। ਔਰ ਫਿਰ ਪੰਡਤ ਜੀ ਨੇ ਇੰਨੀ ਵੱਡੀ ਗੱਲ ਕਹਿ ਦਿੱਤੀ ਤੇ ਉਸ ਨੂੰ ਇੰਨੀ ਠੇਸ ਪਹੁੰਚੀ ਕਿ ਜੇ ਮੇਰੇ ਪਿਤਾ ਦੇ ਪੱਗ ਨੂੰ ਕਿਸੇ ਨੇ ਹੱਥ ਪਾ ਲਿਆ ਹੋਵੇ, ਇਸ ਪੰਡਤ ਨੇ ਇਸ ਤਰ੍ਹਾਂ ਕਹਿ ਕਿੱਦਾਂ ਦਿੱਤਾ। ਉਸਨੇ ਪੰਡਤ ਜੀ ਨੂੰ ਬੁਰਾ ਭਲਾ ਕੁਛ ਨਹੀਂ ਕਿਹਾ, ਚੁੱਪਚਾਪ ਆ ਗਈ ਤੇ ਉਸਨੇ ਵੀ ਰਸਤਾ ਜਿਹੜਾ ਸੀ ਉਹ ਪੰਡਤਾਂ ਵਾਲਾ ਛੱਡ ਕੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਜੁੜ ਗਈ। ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਬਾਣੀ ਦੇ ਵਿੱਚ ਦੁਨੀਆ ਦੀ ਸਾਰੀ ਖੁਸ਼ੀਆਂ ਹਨ, ਪਰ ਸਿਰਫ ਔਰ ਸਿਰਫ ਤੁਹਾਡੇ ਮਨ ਦੇ ਵਿੱਚ ਸੱਚੀ ਭਾਵਨਾ ਹੋਣੀ ਚਾਹੀਦੀ ਆ। ਜਦੋਂ ਵੀ ਤੁਸੀਂ ਗੁਰੂ ਘਰ ਜਾਓ, ਬਾਣੀ ਪੜ੍ਹੋ ਤੇ ਹਰ ਟਾਈਮ ਹਰ ਇੱਕ ਦਾ ਭਲਾ, ਸਰਬੱਤ ਦਾ ਭਲਾ ਮੰਗੋ। ਈਰਖਾ, ਵੈਰ, ਵਿਰੋਧ, ਨਿੰਦਿਆ, ਚੁਗਲੀ ਛੱਡ ਦਿਓ, ਪਰਾਏ ਹੱਕ ਖਾਣੇ ਛੱਡ ਦਿਓ। ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਆਪ ਜੀ ਦੇ ਮਿਹਰ ਭਰਿਆ ਹੱਥ ਰੱਖਣ, ਜੋ ਕਿ ਆਪ ਲੋਕ ਆਪ ਜੀ ਦਾ ਮਨ ਨਾ ਭਟਕੇ। ਸੱਚੇ ਪਾਤਸ਼ਾਹ ਜੀਓ, ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਕਿਸ ਤਰ੍ਹਾਂ ਆਪਾਂ ਬਾਣੀ ਨਾਲ ਜੁੜ ਸਕਦੇ ਹਾਂ ਸੁਚੱਜੇ ਢੰਗ ਦੇ ਨਾਲ। ਵਾਹਿਗੁਰੂ ਜੀ, ਆਪਾਂ ਜਿਸ ਤਰ੍ਹਾਂ ਪ੍ਰਮਾਤਮਾ ਨੇ ਤੁਹਾਨੂੰ ਰੱਖਣਾ ਹੈ ਨਾ, ਉਸੇ ਤਰ੍ਹਾਂ ਤੁਸੀਂ ਰਹੋ। ਜੇ ਤੁਹਾਡੀ ਉਮਰ ਹੋ ਗਈ ਹੈ ਜਾਂ ਸਰੀਰਕ ਪੱਖੋਂ ਤੁਸੀਂ ਠੀਕ ਨਹੀਂ ਹੋ ਨਾ, ਜ਼ਰੂਰੀ ਨਹੀਂ ਹੁੰਦਾ ਕਿ ਹਰ ਇਨਸਾਨ 2 ਵਜੇ ਇਸ਼ਨਾਨ ਕਰਕੇ ਬਾਣੀ ਦੇ ਨਾਲ ਜੁੜ ਜਾਵੇ ਤਾਂ ਹੀ ਉਹਨਾਂ ਦਾ ਪ੍ਰਵਾਨ ਹੁੰਦਾ ਹੈ ਕੀਤਾ ਪਾਠ। ਤੇ ਇਸ ਤਰ੍ਹਾਂ ਦੀ ਸਾਡੇ ਗੁਰੂ ਗ੍ਰੰਥ ਸਾਹਿਬ ਨੇ ਹਰ ਤਰ੍ਹਾਂ ਹੀ ਸਾਨੂੰ ਬੜਾ ਹੀ ਪਿਆਰ ਨਾਲ ਰੱਖਿਆ ਹੋਇਆ ਹੈ। ਉਹ ਸਾਨੂੰ ਬੱਚਿਆਂ ਨੂੰ ਕੁਛ ਵੀ ਨਹੀਂ ਇੱਦਾਂ ਕਰਦੇ ਕਿ ਤੁਸੀਂ ਐਂ ਕਰ ਦਿੱਤਾ ਤੇ ਐਂ ਹੋ ਜੂ, ਐਂ ਕਰ ਦਿੱਤਾ ਤੇ ਐਂ ਹੋ ਜੂ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਹ ਕਹਿੰਦੀ ਹੈ ਕਿ ਜੇ ਸਰੀਰਕ ਪੱਖੋਂ ਤੁਸੀਂ ਠੀਕ ਨਹੀਂ ਹੋ ਤੇ ਤੁਸੀਂ ਉੱਠੋ, ਹੱਥ ਮੂੰਹ ਧੋ ਲਓ। ਅਗਰ ਤੁਸੀਂ ਬੈੱਡ ਤੋਂ ਵੀ ਨਹੀਂ ਉੱਠ ਸਕਦੇ ਤੇ ਕਿਸੇ ਦੀ ਹੈਲਪ ਲੈ ਲਓ। ਤੁਸੀਂ ਥੋੜ੍ਹਾ ਜਿਹਾ ਆਪਣੇ ਹੱਥ ਸੁੱਚੇ ਕਰੋ, ਥੋੜ੍ਹਾ ਮੂੰਹ ਧੋ ਲਓ ਤੇ ਤੁਸੀਂ ਉੱਥੇ ਬੈਠੇ ਹੱਥ ਸੁੱਚੇ ਕਰਕੇ ਤੁਸੀਂ ਬਾਣੀ ਪੜ੍ਹੋ। ਜੇ ਤੁਸੀਂ ਦੇਖ ਨਹੀਂ ਸਕਦੇ, ਪੜ੍ਹ ਵੀ ਨਹੀਂ ਸਕਦੇ, ਬੈਠ ਵੀ ਨਹੀਂ ਸਕਦੇ ਵਾਹਿਗੁਰੂ ਜੀ, ਤੇ ਵਾਹਿਗੁਰੂ ਜੀ ਕਿਰਪਾ ਕਰੋ ਕਿ ਤੁਸੀਂ ਵਾਹਿਗੁਰੂ ਦਾ ਜਾਪ ਕਰ ਲਓ, ਲੇਟੇ ਲੇਟੇ ਵਾਹਿਗੁਰੂ ਦਾ ਜਾਪ ਕਰ ਲਓ। ਔਰ ਤੁਸੀਂ ਕੰਫਰਟੇਬਲ ਲੇਟੋ, ਕੰਫਰਟੇਬਲ ਲੇਟੋ, ਜਿਸ ਤਰ੍ਹਾਂ ਵੀ ਤੁਹਾਨੂੰ ਕੰਫਰਟੇਬਲ ਹੋਵੇ, ਜਿਸ ਤਰ੍ਹਾਂ ਤੁਸੀਂ ਭਾਵੇਂ ਲੇਟੇ ਲੇਟੇ ਕਰੋ, ਬੈਠ ਕੇ ਕਰੋ, ਭਾਵੇਂ ਲੱਤਾਂ ਦੇ ਥੱਲੇ ਸਿਰਹਾਣੇ ਰੱਖ ਲਓ, ਜਿਸ ਤਰ੍ਹਾਂ ਵੀ ਤੁਹਾਨੂੰ, ਤੁਸੀਂ ਬੈੱਡ ਤੋਂ ਨਹੀਂ ਉੱਠ ਸਕਦੇ।
ਔਰ ਜੋ ਲੋਕ ਉੱਠ ਸਕਦੇ ਨੇ, ਯੰਗ ਨੇ ਜਾਂ ਏਜ ਹੋ ਗਈ ਹੈ, ਉੱਠ ਸਕਦੇ, ਇਸ਼ਨਾਨ ਕਰ ਸਕਦੇ ਆ, ਉਹ ਕਿਰਪਾ ਕਰਨ 2 ਵਜੇ ਇਸ਼ਨਾਨ ਕਰਕੇ ਬਾਣੀ ਨਾਲ 2.5 ਘੰਟੇ ਜ਼ਰੂਰ ਜੁੜਨ। ਗੁਰ ਦਾ ਸਿੱਖ 2.5 ਘੰਟੇ ਜ਼ਰੂਰ ਜੁੜੇ। ਸਵੇਰੇ ਅੰਮ੍ਰਿਤ ਵੇਲੇ 2.5 ਘੰਟੇ ਸੰਭਾਲੋ, ਫਿਰ ਸ਼ਾਮ ਦੇ ਵੇਲੇ ਸੰਭਾਲੋ, ਫਿਰ 24 ਘੰਟੇ ਹਿਰਦੇ ਰੂਪੀ ਅੰਤਰਗਤ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ। ਆਪਣੇ ਮਨ, ਆਪਣੀ ਆਵਾਜ਼ ਆਪ ਹੀ ਸੁਣੋ ਵਾਹਿਗੁਰੂ ਜੀ। ਅਗਰ ਤੁਹਾਡਾ ਮਨ ਫੁਰਨਿਆਂ ਵਿੱਚ ਜਾ ਰਿਹਾ, ਤੁਹਾਡਾ ਮਨ ਨਹੀਂ ਲੱਗ ਰਿਹਾ, ਤੇ ਤੁਸੀਂ ਜ਼ੋਰ ਨਾਲ ਵਾਹਿਗੁਰੂ ਕਹਿਣਾ ਹੈ। ਇਸ ਤਰ੍ਹਾਂ ਕਰਦੇ ਕਰਦੇ ਤੁਹਾਡੇ ਜਦੋਂ ਬਹੁਤ ਟਾਈਮ ਹੋ ਜਾਏਗਾ, ਕਈਆਂ ਨੂੰ ਤਾਂ ਬਹੁਤ ਹੀ ਕਿਰਪਾ ਹੋ ਜਾਂਦੀ ਹੈ ਜਲਦੀ। ਔਰ ਆਪਾਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨਾਂ ਬਾਰੇ ਪਿਛਲੇ ਵੀਡੀਓ 'ਚ ਗੱਲ ਕੀਤੀ ਸੀ, ਉਸ ਤੋਂ ਬਾਅਦ ਆਪਾਂ ਹਰ ਰਸ ਬਾਰੇ ਗੱਲ ਕੀਤੀ ਸੀ ਤੇ ਉਸ ਤੋਂ ਬਾਅਦ ਆਪਾਂ ਆਨੰਦ ਬਾਣੀ ਬਾਰੇ ਗੱਲ ਕੀਤੀ ਸੀ ਤੇ ਅੱਜ ਆਪਾਂ ਬ੍ਰਹਮ ਵਰਖਾ ਦੀ ਗੱਲ ਕਰਦੇ ਹਾਂ। ਜਦੋਂ ਵਾਹਿਗੁਰੂ ਜੀ ਤੁਸੀਂ ਅੰਤਰਗਤ ਹੋ ਕੇ ਇਸ ਤਰ੍ਹਾਂ ਸਿਮਰਨ ਨਾਲ ਜੁੜੇ ਰਹਿੰਦੇ ਹਾਂ ਤੇ ਤੁਹਾਨੂੰ ਹਰ ਰਸ ਆਉਣ ਲੱਗ ਜਾਂਦਾ ਹੈ, ਅਨਹਦ ਬਾਣੀਆਂ ਸੁਣਨ ਲੱਗ ਜਾਂਦੀਆਂ ਹਨ। ਤੇ ਫਿਰ ਤੁਹਾਨੂੰ ਜਦੋਂ ਬ੍ਰਹਮ ਵਰਖਾ ਹੁੰਦੀ ਹੈ ਨਾ, ਤੇ ਤੁਹਾਡੀ ਜਿਹੜੀ ਨੱਕ ਦੀ ਕਰੁੰਬਲੀ ਹੁੰਦੀ, ਨੱਕ ਦੀ ਤਿੱਖੀ ਨੋਜ਼ ਹੁੰਦੀ ਹੈ ਨਾ ਤੁਹਾਡੀ ਉੱਪਰ ਸਾਹਮਣੇ, ਉਸ ਦੇ ਉੱਤੇ ਇਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਕੀੜੀਆਂ ਚੱਲ ਰਹੀਆਂ ਹੋਣ। ਔਰ ਵਾਹਿਗੁਰੂ ਜੀ, ਜਿੱਥੇ ਬੱਚੇ ਦਾ ਜਦੋਂ ਜਨਮ ਲੈਂਦਾ ਤੇ ਉਹਦਾ ਸੌਫਟ ਹੁੰਦਾ ਨਾ ਤਾਲੂ ਉਹਦਾ, ਉਸ ਜਗ੍ਹਾ ਤੇ ਤੁਹਾਨੂੰ ਕੀੜੀਆਂ ਵਾਂਗ ਚੱਲਦਾ ਹੈ। ਔਰ ਜਦੋਂ ਤੁਸੀਂ ਅੱਖਾਂ ਬੰਦ ਕਰਕੇ ਪਰਮਾਤਮਾ ਦਾ ਨਾਮ ਜਪ ਰਹੇ ਹੁੰਦੇ ਹਿਰਦੇ ਰੂਪੀ, ਤੇ ਤੁਹਾਨੂੰ ਇਸ ਤਰ੍ਹਾਂ ਲੱਗੂਗਾ ਤੁਹਾਡੇ ਉੱਤੇ ਛੋਟੀ ਛੋਟੀ ਕਿਣਮਿਣ ਹੋ ਰਹੀ ਹੈ। ਰੂਮ ਦੇ ਅੰਦਰ ਹੀ ਬੈਠੇ ਹੋਇਆ ਇਸ ਤਰ੍ਹਾਂ ਲੱਗਦਾ ਹੁੰਦਾ ਹੈ ਵੀ ਜਿਸ ਤਰ੍ਹਾਂ ਤੁਹਾਡੇ ਵਰਖਾ ਹੋ ਰਹੀ ਹੈ ਸਰੀਰ ਦੇ ਉੱਤੇ, ਔਰ ਤੁਹਾਡਾ ਜਿਹੜਾ ਰੋਮ ਰੋਮ ਹੈ ਨਾ, ਰੌਂਗਟੇ ਖੜੇ ਹੋ ਜਾਂਦੇ, ਜਿਵੇਂ ਲੂਈ ਕੰਡੇ ਪੰਜਾਬੀ 'ਚ ਕਹਿੰਦੇ, ਰੌਂਗਟੇ ਖੜੇ ਹੋ ਜਾਂਦੇ ਆ ਵਾਹਿਗੁਰੂ ਜੀ। ਤਾਂ ਉਸ ਦਾ ਮਤਲਬ ਰੋਮ ਰੋਮ ਵਿੱਚ ਤੁਹਾਡੇ ਸਿਮਰਨ ਚੱਲ ਰਿਹਾ। ਪਰ ਜਦੋਂ ਤੁਹਾਨੂੰ ਬ੍ਰਹਮ ਵਰਖਾ ਹੋ ਗਈ ਤੇ ਸੱਚੇ ਪਾਤਸ਼ਾਹ ਜੀ ਤੁਹਾਡੀ ਅਪਾਰ ਬਖਸ਼ਿਸ਼ ਹੋ ਜਾਣੀ ਹੈ। ਹੁਣ ਤੁਹਾਡੇ ਥੋੜਾ ਜਿਹਾ ਹੀ ਸਮੇਂ ਰਹਿ ਗਿਆ ਹੈ ਕਿ ਤੁਸੀਂ ਅੱਗੇ ਪ੍ਰਕਾਸ਼ ਰੂਪੀ ਦਰਸ਼ਨ ਕਰ ਸਕਦੇ ਹੋ ਵਾਹਿਗੁਰੂ ਜੀ। ਇਸ ਕਰਕੇ ਆਪਾਂ ਅਗਲੀ ਵੀਡੀਓ ਦੇ ਵਿੱਚ ਪ੍ਰਕਾਸ਼ ਰੂਪੀ ਦਰਸ਼ਨ ਦੀ ਗੱਲ ਜ਼ਰੂਰ ਕਰਾਂਗੇ, ਕਿਸ ਤਰ੍ਹਾਂ ਹੋਣਗੇ ਤੇ ਅੱਗੇ ਆਪਾਂ ਕੀ ਅਵਸਥਾ ਬਣਾਉਣੀ ਹੈ। ਇਹ ਮਹਾਂਪੁਰਖਾਂ ਨੇ ਬਚਨ ਕੀਤੇ ਹਨ ਕਿ ਇਸ ਤਰ੍ਹਾਂ ਕਰਨ ਦੇ ਨਾਲ ਆਪਾਂ ਪਰਮਾਤਮਾ ਨਾਲ ਜੁੜ ਸਕਦੇ ਹਾਂ। ਵਾਹਿਗੁਰੂ ਜੀ, ਦਾਸ ਦੀ ਕੋਈ ਔਕਾਤ ਨਹੀਂ ਆਪ ਜੀ ਦੇ ਨਾਲ ਬਚਨ ਸਾਂਝੇ ਬਚਨ ਕਰੇ, ਅਕੱਥ ਕਥਾ ਕਰੇ, ਸਿਰਫ ਆਪਣੇ ਮਨ ਦੇ ਵਿਚਾਰ ਦਾਸ ਕਰ ਸਕਦੀ ਹੈ। ਦਾਸ ਨੂੰ ਪਰਮਾਤਮਾ ਨੇ ਕਿਰਪਾ ਕੀਤੀ ਹੈ ਕਿ ਆਪ ਜੀ ਦੇ ਨਾਲ ਬਚਨ ਸਾਂਝੇ ਕਰ ਸਕਾਂ। ਇਹ ਵੀ ਉਹੀ ਕਰਵਾਉਣ ਵਾਲੇ ਹਨ। ਉਹਨਾਂ ਨੇ ਜਿੱਥੇ ਰੱਖਣਾ ਆਪਾਂ ਉੱਥੇ ਹੀ ਰਹਿਣਾ ਹੈ। ਉਹਨਾਂ ਦੇ ਬਗੈਰ ਇੱਕ ਤੀਲਾ ਵੀ ਇੱਧਰ ਉੱਧਰ ਨਹੀਂ ਹੋ ਸਕਦਾ। ਉਹਨਾਂ ਦੀ ਅਪਾਰ ਬਖਸ਼ਿਸ਼ ਬਣੀ ਰਹੇ, ਸਰਬੱਤ ਦੇ ਵਾਹਿਗੁਰੂ ਕਾਰਜ ਰਾਸ ਕਰੇ। ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਵਾਹਿਗੁਰੂ ਜੀਓ। ਵਾਹਿਗੁਰੂ ਜੀ, ਦਾਸ ਤੋਂ ਬੇਨਤੀਆਂ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਹੋ ਗਈਆਂ ਹਨ। ਆਪ ਬਖਸ਼ਣਹਾਰ ਹੋ, ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਬਖਸ਼ ਲੈਣਾ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਮੰਗਦੀ ਹਾਂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ, ਦਾਸ ਤੋਂ ਇਸੇ ਤਰ੍ਹਾਂ ਸੇਵਾ ਵੱਧ ਚੜ੍ਹ ਕੇ ਲੈਣ ਔਰ ਆਪ ਪੂਰੀ ਸੰਗਤ ਨੂੰ ਬਾਣੀ ਦੇ ਨਾਲ ਜੋੜਨ, ਓਨੈਸਟ ਇਨਸਾਨ ਬਣਾਉਣ। ਜੋ ਵੀ ਦਾਸ ਨੇ ਬੇਨਤੀਆਂ ਕੀਤੀਆਂ ਹੈ, ਉਹਨਾਂ ਤੇ ਚੱਲਣ ਦੀ ਕਿਰਪਾਲਤਾ ਕਰਨੀ। ਦਾਸ ਦੀ ਕੋਈ ਔਕਾਤ ਨਹੀਂ ਹੈ, ਪਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਜੁਗੋ ਜੁਗ ਅਟਲ ਹੈ, ਉਹ ਉਹਨਾਂ ਦੀ ਬਾਣੀ ਹੈ, ਉਹਨਾਂ ਦੇ ਵਿਚਾਰ ਹੀ ਆਪ ਜੀ ਦੇ ਨਾਲ ਸਾਂਝੇ ਕੀਤੇ ਹਨ। ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨਦਿਆਂ ਹੋਇਆਂ ਇਹਨਾਂ ਚੀਜ਼ਾਂ ਨੂੰ ਅਪਣਾਓ ਆਪਣੀ ਜ਼ਿੰਦਗੀ ਦੇ ਵਿੱਚ ਤੇ ਸਫਲ ਹੋ ਜਾਓ ਤੇ ਆਪਣੇ ਜ਼ਿੰਦਗੀ ਦੇ ਵਿੱਚ ਕਿਰਪਾ ਹੋ ਜਾਵੇ ਕਿ ਆਪਾਂ ਬਾਣੀ ਦੇ ਨਾਲ ਜੁੜ ਕੇ ਸੱਚੇ ਪ੍ਰਕਾਸ਼ ਦੇ ਗੁਰੂ ਮਹਾਰਾਜ ਦੇ ਦਰਸ਼ਨਾਂ ਨੂੰ ਦੀ ਚਾਹਤ ਰੱਖਦੇ ਹੋਏ ਜ਼ਿੰਦਗੀ ਬਤੀਤ ਕਰੀਏ, ਜੋ ਆਉਣ ਵਾਲਾ ਸਾਡਾ ਜਨਮ ਮਰਨ ਜੋ ਹੈ ਉਹ ਖਤਮ ਹੋ ਜਾਵੇ। ਨਹੀਂ ਤਾਂ ਆਪਾਂ ਇਸੇ ਤਰ੍ਹਾਂ ਦੁਨੀਆ ਦੇ ਵਿੱਚ ਆਉਂਦੇ ਜਾਂਦੇ ਰਵਾਂਗੇ ਤੇ ਕਈ ਤਰ੍ਹਾਂ ਦੀਆਂ ਜੂਨਾਂ ਸਾਨੂੰ ਭੁਗਤਣੀਆਂ ਪੈਣਗੀਆਂ ਵਾਹਿਗੁਰੂ ਜੀ, ਹੈ ਨਾ। ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।